ਬਾਈ ਥੋੜੀ ਘਣੀ ਪੁਰਾਣੀ ਵੀ ਸੀਗੀ ਇੱਟ ਤੇ ਇੱਟ ਇੱਕ ਨੰਬਰ ਲਾਈ ਹੈ ਸਾਰੀ?
ਇੱਕ ਨੰਬਰ ਹੀ ਲੱਗੀ ਆ ਸਾਰੀ।
ਠੀਕ ਹੈ ਜੀ, ਠੀਕ ਆ। ਆਈਡੀਆ ਕਿੰਨਾ ਖਰਚਾ ਆ ਗਿਆ ਹੋਊਗਾ, ਆਈਡੀਆ ਜਾਂ?
ਆਈਡੀਆ ਤਾਂ ਬਈ
ਕਿੰਨੇ ਸੌ ਸਕੇਅਰ ਫੁੱਟ ਕੋਠੀ ਬਣੀ ਹੋਈ ਹੈ ਬਾਈ ਆਪਣੀ ਇਹ?
ਇਹ ਉਨੱਤੀ ਸੌ ਦੇ ਕਰੀਬ ਆ।
ਨਰੀ ਆਪਣਾ
ਕੋਠੀ ਦਾ ਚਾਲੀ ਤੇ ਪੰਤਾਲੀ ਦੇ ਉਹ ਆ।
ਚਾਲੀ ਪੰਤਾਲੀ।
ਲੰਬਾਈ ਹੋ ਗਈ ਪੰਤਾਲੀ ਦੇ ਕਰੀਬ ਤੇ ਚੜਾਈ ਚ ਤਾਂ ਚਾਲੀ ਦੇ ਕਰੀਬ।
ਅੱਛਾ ਜੀ, ਲੰਬਾਈ ਪੰ ਚੌੜਾਈ ਚਾਲੀ।
ਰੀਆਂ ਬਾਹਰਲਾ ਮਾਲ ਸਾਰਾ ਦਸ ਇੰਚੀ।
ਅੱਛਾ, ਬਾਹਰਲਾ ਮਾਲ। ਇਹਦੇ ਇਹਦੇ 'ਚ ਬਈ ਕੋਈ ਕਾਰਨ ਹੁੰਦਾ ਇਹਦਾ?
ਹਾਂ, ਕਾਰਨ ਨਾ ਬਈ ਸਖਤਾਈ ਹੈ ਮਤਲਬ।
ਅੱਛਾ, ਇਹ ਬਾਈ ਇਹ ਪੌੜੀ ਦੇ ਵਿੱਚ ਆਪਾਂ ਗ੍ਰੇਨਾਈਟ ਲਾਉਣਾ ਕਿ ਕੀ ਲਿਆਂਦਾ ਪਿਆ ਹੈ ਕਿ ਲਿਆ?
ਹਾਂ, ਗ੍ਰੇਨਾਈਟ ਲਾਵਾਂਗੇ ਮਿਕਸ, ਇਹ ਮਿਕਸ ਕਰਕੇ ਲਾਵਾਂਗੇ। ਹਾਂ, ਉਹ ਪੈਂਹਠ ਰੁਪਏ ਦੇ ਕਰੀਬ।
ਉਹ ਕੀ ਰੇਟ ਚ ਆਈ ਆ ਬਈ ਟਾਇਲ ਆਪਣੀ? ਪੈਂਹਠ ਰੁਪਏ ਦੇ ਕਰੀਬ ਆਈ ਆ।
ਪੈਂਹਠ,
ਠੀਕ ਹੈ ਜੀ, ਬੱਤੀ ਚੌਂਹਠ ਦਾ ਟਾਇਲ ਦਾ ਸਾਈਜ਼।
ਹਾਂ, ਬੱਤੀ ਜਾਉਣ ਦਾ ਮਾਲ
ਠੀਕ ਹੈ, ਠੀਕ ਹੈ ਜੀ। ਉਹਦੇ ਵਿੱਚ ਮੋਹਰ ਵਗੈਰਾ ਹੁੰਦੀ ਹੈ ਬਈ? ਹੈਗੀ ਹੈ ਉਹਦੇ ਚ ਟਾਇਲ ਦੇ ਵਿੱਚ?
ਉਹ ਤਾਂ। ਹਾਂ, ਲਿਖਿਆ ਹੋਇਆ ਉੱਪਰ ਟਾਇਲ ਦੇ ਉੱਪਰ ਮਾਰਕਿੰਗ।
ਅੱਛਾ, ਇੱਕ ਹਜ਼ਾਰ ਹੀ ਆ।
ਹਾਂ, ਹੈਗੀ ਕਜਾਰੀ।
ਠੀਕ ਹੈ, ਠੀਕ। ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਸੈਮੀ ਕਲਾਸਿਕ ਲੁੱਕ ਦੀ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਬਣ ਕੇ ਰੈਡੀ ਆ ਕੋਠੀ ਤੇ ਟਾਇਲ ਵਗੈਰਾ ਲੱਗ ਰਹੀ ਹੈਗੀ। ਵੈਸੇ ਥੋੜਾ ਕੰਮ ਰਹਿ ਗਿਆ ਕੋਠੀ ਦਾ। ਸੋ ਬਾਈ ਮਿਸਤਰੀ ਜਿਨ੍ਹਾਂ ਨੇ ਇਹ ਤਿਆਰ ਕੀਤੀ ਹੈ ਕੋਠੀ, ਉਹ ਆਪਣੇ ਨਾਲ ਨੇ ਤੇ ਬਾਈ ਮਕਾਨ ਦੇ ਮਾਲਕ ਵੀ ਆਪਣੇ ਨਾਲ ਨੇ। ਦੋਸਤੋ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ। ਮਿਸਤਰੀ ਬਾਈ ਨੂੰ ਆਪਾਂ ਕਮਰੇ ਵਗੈਰਾ ਦੇ ਰੂਮ ਦੇ ਸਾਈਜ਼ ਵੀ ਪੁੱਛਾਂਗੇ, ਕਿੰਨੇ ਬਾਈ ਕਿੰਨੇ ਦੀ ਕੋਠੀ ਹੈ ਇਹ ਤੇ ਕਿੰਨੇ ਏਰੀਏ ਦੇ ਵਿੱਚ ਇਹ ਬਣੀ ਹੋਈ ਆ। ਸੋ ਆਪਾਂ ਤੁਹਾਡੀ ਗੱਲਬਾਤ ਵੀ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਮਕਾਨ ਮਾਲਕ ਨਾਲ ਗੱਲ ਕਰਦੇ ਹਾਂ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਜੀ, ਕਿਹੜਾ ਪਿੰਡ ਹੈ ਜੀ ਆਪਣਾ ਇਹ?
ਇਹ ਪਿੰਡ ਬਰੇ ਆ।
ਬਰੇ ਜੀ। ਤੇ ਬਾਈ ਇਹ ਆਪਣੇ ਮਿਸਤਰੀ ਸਾਹਿਬ ਨੇ ਹਨਾ, ਇਹਨਾਂ ਨੇ ਤਿਆਰ ਕੀਤੀ ਆ।
ਹਾਂ,
ਠੇਕੇ ਤੇ ਬਣਵਾਈ ਆ ਜਾਂ ਦਿਹਾੜੀ ਤੇ?
ਠੇਕੇ ਤੇ ਬਣਾਈ।
ਠੇਕੇ ਤੇ ਬਣਾਈ। ਕਿੰਨੇ ਕੁ ਟਾਈਮ 'ਚ ਬਣ ਗਈ ਬਾਈ?
ਇਹ ਦੋ ਮਹੀਨੇ ਲੱਗ ਗਏ।
ਦੋ ਮਹੀਨੇ ਜੀ, ਠੀਕ ਆ।
ਹਾਂ,
ਤੇ ਬਾਈ ਇਹਨਾਂ ਵੱਲੋਂ ਕੋਈ ਘਾਟ ਵਾਧ? ਵਧੀਆ ਕੰਮ ਕਰਦੇ ਬਾਈ ਮਿਸਤਰੀ?
ਵਧੀਆ ਕਰਦੇ ਆ, ਪੂਰਾ ਵਧੀਆ।
ਪੂਰਾ ਵਧੀਆ। ਠੀਕ ਆ ਜੀ, ਆਪਾਂ ਨੂੰ ਤਸੱਲੀ ਆ ਮਤਲਬ ਕੰਮ ਤੇ ਜਿਵੇਂ ਕਿ ਬਣਿਆ ਸੀ।
ਹਾਂ ਬਈ, ਵਧੀਆ। ਹਾਂ,
ਤੇ ਨਕਸ਼ਾ ਵਗੈਰਾ ਕਿੰਨਾ ਤੋਂ ਲਿਆ ਸੀ ਬਾਈ ਇਹ?
ਇਹ ਬਈ ਉੱਡਦਾ ਵਾਲਾ ਗਾ ਮਹਲ।
ਉੱਡ ਉੱਡ ਤੋਂ ਮਾਹਲ ਮੁੰਡਾ ਬਲਜਿੰਦਰ ਮਾਹਲ ਹੈ ਨਾ ਜੀ।
ਹਾਂ ਹਾਂ।
ਹਾਂ। ਸੋ ਦੋਸਤੋ, ਜਿਹੜੇ ਬਾਈ ਨੇ ਇਹ ਡਿਜ਼ਾਈਨ ਕੀਤੇ ਕੋਠੇ, ਉਹਨਾਂ ਦਾ ਨੰਬਰ ਵੀ ਆਪਾਂ ਸਕਰੀਨ ਤੇ ਪਾ ਦਿਆਂਗੇ। ਸੋ ਤੁਸੀਂ ਉਹਨਾਂ ਨਾਲ ਗੱਲਬਾਤ ਵੀ ਕਰ ਸਕਦੇ ਹੋ ਜੇਕਰ ਕਈ ਵਾਰ ਡਿਜ਼ਾਈਨ ਕਰਵਾਉਣਾ ਹੁੰਦਾ। ਸੋ ਹੁਣ ਆਪਾਂ ਬਾਈ ਮਿਸਤਰੀ ਨਾਲ ਗੱਲਬਾਤ ਕਰ ਦਿਆਂਗੇ। ਭਰਾ ਦਾ ਆਪਾਂ ਰਿਵਿਊ ਲੈ ਲਿਆ, ਘਰ ਵਾਲੇ ਦਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਬਾਈ ਜੀ ਆਪਣਾ ਨਾਮ ਕੀ ਹੈ ਜੀ?
ਮੇਰਾ ਨਾਮ ਤਰਸੇਮ ਸਿੰਘ ਜੀ, ਪਿੰਡ ਅਹਿਮਦਪੁਰ।
ਤਰਸੇਮ ਸਿੰਘ। ਪਿੰਡ ਜੀ? ਅਹਿਮਦਪੁਰ। ਬਾਈ ਜੀ ਆਪਾਂ ਇੱਥੇ ਬਰਿਆਂ ਦੇ ਵਿੱਚ ਕੰਮ ਕਰ ਰਹੇ ਹਾਂ ਹਨਾ ਜੀ।
ਹਾਂ ਬਾਈ,
ਕਿੰਨਾ ਕੁ ਟਾਈਮ ਹੋ ਗਿਆ ਬਾਈ ਆਪਾਂ ਨੂੰ ਇੱਥੇ ਕੰਮ ਕਰਦਿਆਂ ਨੂੰ?
ਹੋ ਗਿਆ ਬਾਈ ਮੈਨੂੰ ਘੱਟੋ ਘੱਟ ਪੰਜ ਛੇ ਸਾਲ ਹੋ ਗਏ ਕੰਮ।
ਪੰਜ ਛੇ ਸਾਲ ਹੋ ਗਏ ਜੀ।
ਹਾਂ,
ਠੀਕ ਹੈ ਜੀ, ਵਧੀਆ। ਇਸੇ ਪਿੰਡ 'ਚ ਹੀ ਜ਼ਿਆਦਾ ਹੀ ਕੰਮ ਆਪਣਾ?
ਜ਼ਿਆਦੇ। ਹਾਂ, ਇੱਥੇ ਵੀ ਪਿੰਡ ਵੀ ਚੱਲਦਾ, ਦੋਨੇ ਥਾਂ ਪਿੰਡ ਠੇਕੇ ਤੇ ਆ।
ਪਿੰਡ ਵੀ ਚੱਲਦਾ ਜੀ। ਠੀਕ ਹੈ, ਠੇਕੇ ਤੇ ਕੰਮ ਕਰਦੇ ਹਾਂ ਨਾ ਜੀ ਆਪਾਂ। ਜੇਕਰ ਬਈ ਇੱਥੇ ਨੇੜੇ ਤੇੜੇ ਮਾਨਸਾ ਦੇ ਮਤਲਬ ਜਾਂ ਆਪਣੇ ਬੁਢਲਾਡੇ ਦੇ ਨੇੜੇ ਤੇੜੇ ਆਪਾਂ ਵੀਹ ਪੱਚੀ ਕਿਲੋਮੀਟਰ ਤੱਕ ਦੀ ਗੱਲ ਕਰੀਏ ਤਾਂ ਕਿਸੇ ਨੇ ਆਪਣਾ ਘਰ-ਬਾਰ ਬਣਵਾਉਣਾ ਹੁੰਦਾ ਤਾਂ ਬਈ ਬਣਾ ਸਕਦੇ ਹਾਂ ਆਪਾਂ ਨਾ?
ਬਣਾ ਸਕਦੇ ਨੇ, ਬਣਾ।
ਠੀਕ ਹੈ, ਠੇਕੇ ਤੇ ਚੱਲਦਾ ਜੀ ਨਾ ਕੰਮ।
ਹਾਂ ਜੀ, ਹਾਂ, ਠੇਕੇ ਤੇ।
ਠੀਕ ਹੈ ਬਈ। ਜੇਕਰ ਆਪਾਂ ਊਂ ਗੱਲ ਕਰੀਏ ਮਤਲਬ ਇਹ ਤੇ ਖਰਚੇ ਦੀ, ਹੁਣ ਤਾਂ ਕੋਠੀ ਦੇ ਅੰਦਾਜ਼ਾ ਆਈਡੀਆ ਕਿੰਨਾ ਖਰਚਾ ਆ ਗਿਆ ਹੋਊਗਾ, ਆਈਡੀਆ ਜਾਂ?
ਆਈਡੀਆ ਤਾਂ ਬਈ ਮੰਨ ਲਓ ਇਹ ਸਾਰੇ ਕੰਮ ਤੇ ਤਾਂ ਪੰਜਾਹ ਸੱਠ ਲੱਖ ਤੋਂ ਉੱਪਰ ਹੀ ਹੋ ਗਿਆ ਹੋਣਾ।
ਉੱਪਰ ਹੋ ਗਿਆ ਹੋਣਾ।
ਹਾਂ, ਜਿੰਨਾ ਬਾਉਂਡਰੀ ਬੂੰਡਰੀ ਬਾਅਦ।
ਠੀਕ ਹੈ ਜੀ, ਬਾਉਂਡਰੀ ਵਾਲ ਹੋ ਗਈ ਹਨਾ ਜੀ, ਭਰਤ ਭੁਰਤ ਉੱਚੀ ਕਾਫੀ ਹੋ ਗਈ ਹਨਾ ਕੋਠੀ।
ਹਾਂ ਹਾਂ ਹਾਂ, ਉੱਚੀ ਬਹੁਤ ਹੋ ਗਈ ਤੇ ਤੀਹ ਚਾਲੀ ਦੇ ਨੇੜੇ ਕੋਠੀ ਤੇ ਲੱਗ ਗਿਆ ਹੋਊ ਸਾਰੀ ਵਿੱਚ ਹੀ ਨੇ।
ਠੀਕ ਹੈ, ਠੀਕ ਹੈ ਜੀ। ਤੇ ਠੀਕ ਹੈ ਜੀ, ਤੀਹ ਚਾਲੀ ਦਿਨ।
ਹੁਣ
ਕਿੰਨੇ ਸੌ ਸਕੇਅਰ ਫੁੱਟ ਕੋਠੀ ਬਣੀ ਹੋਈ ਹੈ ਬਾਈ ਆਪਣੀ ਇਹ?
ਇਹ ਉਨੱਤੀ ਸੌ ਦੇ ਕਰੀਬ ਆ। ਸਾਰੇ ਉੱਪਰ।
ਉਨੱਤੀ ਸੌ, ਤਿੰਨ ਹਜ਼ਾਰ ਦੇ ਲਵੇ ਹੋ ਗਈ।
ਹਾਂ, ਤਿੰਨ ਹਜ਼ਾਰ ਦੇ ਲਵੇ।
ਠੀਕ ਹੈ ਜੀ। ਤੇ ਨੀਚੇ ਕਿੰਨਾ ਬਣਿਆ ਬਾਈ ਏਰੀਆ?
ਨੀਚੇ ਚ ਸਤਾਰਾਂ ਸੌ ਬਣਦਾ ਗਾ।
ਸਤਾਰਾਂ ਸੌ ਨੀਚੇ ਆ ਜੀ, ਤੇ ਹਜ਼ਾਰ ਕੁ ਉੱਪਰ ਹੋ ਗਿਆ, ਸਤਾਈ ਸੌ।
ਹਾਂ, ਹਜ਼ਾਰ ਉੱਪਰ ਉਦੋਂ, ਹਾਂ, ਹਜ਼ਾਰ ਗਿਆਰਾਂ ਸੌ ਉੱਪਰ ਬਣ।
ਠੀਕ ਹੈ ਜੀ, ਤੇ ਸੌ ਡੇਢ ਸੌ ਉੱਪਰ ਟੈਂਕੀ ਟੂੰਕੀ ਦਾ ਹੋ ਗਿਆ।
ਹਾਂ, ਟੈਂਕੀ ਟੂੰਕੀ ਦਾ ਹੋ ਗਿਆ ਬਸ।
ਠੀਕ ਹੈ, ਠੀਕ ਹੈ ਜੀ। ਤੇ ਪਲਾਟ ਕਿੰਨਾ ਬਾਈ, ਕਿੰਨੇ ਬਾਈ ਕਿੰਨੇ ਦਾ ਬਾਈ ਇਹ ਕੋਠੀ ਕੋਠੀ ਦਾ ਕਵਰ ਏਰੀਆ ਆਪਣਾ?
ਇਹ ਪਲਾ ਕੋਠੀ ਦਾ ਚਾਲੀ ਤੇ ਪੰਤਾਲੀ ਉਹ ਆ, ਲੰਬਾਈ ਹੋ ਗਈ ਪੰਤਾਲੀ ਦੇ ਕਰੀਬ ਤੇ ਚੌੜਾਈ ਚ ਤਾਂ ਚਾਲੀ ਦੇ ਕਰੀਬ।
ਚਾਲੀ ਪੰਤਾਲੀ। ਅੱਛਾ ਜੀ, ਲੰਬਾਈ ਪੰ ਚੌੜਾਈ ਚਾਲੀ ਕੁ ਹੈ।
ਹਾਂ,
ਠੀਕ ਹੈ, ਠੀਕ ਹੈ। ਸਤਾਰਾਂ ਸਾਢੇ ਸਤਾਰਾਂ ਸੌ ਨੀਚੇ ਨੀਚੇ ਬਣਿਆ ਪਿਆ ਜੀ।
ਸੱਠ, ਹਾਂ, ਸਤਾਰਾਂ ਸੌ।
ਚਲੋ ਆਪਾਂ ਬਈ ਹੁਣ ਘਰ ਦਿਖਾਉਣੇ ਆ ਪਹਿਲਾਂ। ਤੇ ਇਹ ਆਪਣਾ ਪੋਰਚ ਆ ਜਾਂਦਾ ਹੈ ਨਾ ਬਈ?
ਠੀਕ। ਹਾਂ ਜੀ ਹਾਂ।
ਕਿੰਨਾ ਏਰੀਆ ਬਈ ਇਹਦਾ ਪੋਰਚ ਦਾ?
ਇਹਦਾ ਬਣ ਗਿਆ ਜੀ ਦਸ ਬਾਈ ਸਤਾਰਾਂ ਬਣ ਜੂਗਾ ਇਹ ਸਾਰਾ।
ਦਸ ਬਾਈ ਸਤਾਰਾਂ।
ਹਾਂ ਜੀ।
ਠੀਕ ਹੈ ਜੀ। ਦੋ ਇੱਧਰ ਗੇਟ ਰੱਖੇ ਹੋਏ ਨੇ ਹਨਾ ਜੀ?
ਹਾਂ ਹਾਂ, ਇਹ ਖੁੱਲੇ ਹੀ ਨੇ।
ਇਹ ਬਈ ਖੁੱਲੇ ਰੱਖਣੇ ਨੇਗੇ? ਠੀਕ ਹੈ ਜੀ। ਮੂਹਰੋਂ ਗੱਡੀ ਵਾਲਾ ਵਗ ਗਿਆ ਹਨਾ ਜੀ ਆਪਣਾ।
ਹਾਂ, ਮੂਹਰੋਂ ਪੋਰਚ ਆ ਜੀ।
ਠੀਕ ਹੈ, ਠੀਕ ਹੈ ਜੀ। ਸੋ ਬਈ ਕਿੰਨੇ ਸਟੈਪ ਦਿੱਤੇ ਨੇ, ਕਿੰਨੀ ਉੱਚੀ ਰਹਿ ਗਈ ਇਹ ਕੋਠੀ ਤੋਂ ਪੋਰਚ ਨਾਲੋਂ?
ਇਹ ਇੱਥੋਂ ਬਾਈ ਛੇ ਛੇ ਇੰਚੀ ਦਾ ਸਟੈਪ ਹੈਗਾ ਤੇ ਹੁਣ ਤੁਸੀਂ ਮੰਨ ਲਓ ਚਾਰ ਸਟੈਪ ਹੋ ਗਏ, ਦੋ ਫੁੱਟ ਦੇ ਕਰੀਬ ਹੋ ਗਿਆ, ਦੋ ਫੁੱਟ ਦੇ ਕਰੀਬ ਹੋ ਗਿਆ।
ਅੱਛਾ ਜੀ, ਮਤਲਬ ਚੌਵੀ, ਹਾਂ, ਦੋ ਕੁ ਫੁੱਟ ਦੇ ਕਰੀਬ ਹੋ ਗਿਆ ਹਨਾ ਜੀ। ਹਾਂ, ਮੌਜ ਨਾਲ।
ਹਾਂ, ਸੜਕ ਤੋਂ ਹਾਂ ਹੋ ਜੂ ਬਾਈ ਸੱਤ ਅੱਠ ਫੁੱਟ ਦੇ ਕਰੀਬ ਹੋ ਜੂ।
ਤੇ ਸੜਕ ਤੋਂ ਹੀ ਬਹੁਤ ਉੱਚੀ ਆ ਬਈ ਕੋਠੀ ਹਨਾ? ਤੇ ਨਿਉ ਚ ਬਈ ਇੱਟੀ ਕਾਫੀ ਪੈ ਗਈ ਹੋਊਗੀ ਹੈਂ?
ਬਹੁਤ ਇੱਕ ਕੋਠੀ ਦਾ ਮਾਲ ਹੀ ਪਿਆ ਥੱਲੇ ਵਾਲਾ।
ਮਾਲ ਪੈ ਗਿਆ ਹਨਾ। ਕਿੰਨੀ ਕੁ ਡੂੰਗੀ ਲਿਆਂਦੀ ਹੈ ਨਿਉ?
ਨਿਉ ਤਾਂ ਇਹ ਜੇ ਆਪਾਂ ਤਲੀ ਤੋਂ ਚੱਕੀ ਚੌਦਾਂ ਫੁੱਟ ਬਣਦੀ ਹੈ ਜ਼ਮੀਨ ਤੋਂ ਚੱਕੀ।
ਚੌਦਾਂ ਫੁੱਟ ਬਣਦੀ ਆ। ਕੋਠੀ ਦਾ ਮਾਲ ਹੀ ਪੈ ਗਿਆ ਬਈ ਹਨਾ।
ਹਾਂ, ਖਰਚਾ ਤਾਂ ਬਈ ਹੁੰਦਾ ਹੀ ਆ ਬਈ।
ਖਰਚ ਹੀ ਬਹੁਤਾ ਹੋਊਗਾ ਨਾ। ਕਿੰਨੀ ਕੁ ਇੱਟ ਦੀ ਗੱਲ ਕਰੀਏ ਤਾਂ ਕਿੰਨੀ ਕੁ ਪੈ ਗਈ ਹੋਊ ਬਈ ਯਾਰ?
ਇਸ ਤੋਂ ਪਹਿਲਾਂ ਤਿੰਨ ਲੱਖ ਇੱਟ ਲੱਗ ਗਈ ਬਾਉਂਡਰੀ ਬੂੰਡਰੀ ਵਿੱਚ ਹੀ।
ਅੱਛਾ ਜੀ, ਸਾਰੀ ਵਿੱਚ ਉੱਪਰ ਵੀ ਆਪਣੀ ਤਿੰਨ ਲੱਖ ਇੱਟ ਲਾਤੀ।
ਹਾਂ, ਵਿੱਚ ਹੀ। ਹਾਂ ਹਾਂ ਹਾਂ, ਤਿੰਨ।
ਠੀਕ ਹੈ, ਠੀਕ ਹੈ। ਬਾਉਂਡਰੀ ਵੀ ਬਈ ਨਵੀਂ ਬਣਾਈ ਹੈ?
ਹਾਂ, ਬਾਉਂਡਰੀ ਬੂੰਡਰੀ ਨਵੀਂ ਸਾਰੀ ਮਾਰੀ।
ਠੀਕ ਹੈ, ਠੀਕ ਹੈ ਜੀ। ਸੋ ਅੱਜ ਦੋਸਤੋ ਲੋਬੀ ਦੇ ਵਿੱਚ ਆ ਚੁੱਕੇ ਹਾਂ ਆਪਾਂ।
ਜੋ ਕਿ
ਸੋ ਬਾਈ ਦੇ ਕਹਿਣ ਮੁਤਾਬਕ ਬਹੁਤ ਜ਼ਿਆਦਾ ਇੱਟ ਪਈ ਆ, ਤਿੰਨ ਲੱਖ ਤਾਂ ਟੋਟਲ ਲੱਗੀ ਆ ਬਾਈ ਦਾ ਆਈਡੀਆ ਹੈਗਾ, ਜਿੱਥੋਂ ਕਿ ਪੁਰਾਣੀ ਵੀ ਹੁੰਦੀ ਆ ਥੋੜੀ ਘਣੀ ਬਾਈ, ਥੋੜੀ ਘਣੀ ਪੁਰਾਣੀ ਵੀ ਸੀਗੀ ਇੱਟ। ਤੇ ਇੱਟ ਇੱਕ ਨੰਬਰ ਲਾਈ ਹੈ ਸਾਰੀ।
ਅਹ ਇੱਕ ਨੰਬਰ ਹੀ ਲੱਗੀ ਆ ਸਾਰੀ।
ਠੀਕ ਹੈ ਜੀ, ਠੀਕ। ਬਾਈ ਇਹ ਡਰਾਇੰਗ ਰੂਮ ਆ ਜਾਂਦਾ ਹਨਾ ਪਹਿਲਾਂ?
ਹਾਂ ਹਾਂ ਜੀ ਹਾਂ।
ਕਿੰਨੇ ਬਾਈ, ਕਿੰਨੇ ਦਾ ਬਾਈ ਡਰਾਇੰਗ ਰੂਮ ਆਪਣਾ ਇਹ?
ਇਹ ਬਾਰਾਂ ਬਾਰਾਂ ਦਾ ਜੀ।
ਬਾਰਾਂ ਬਾਈ ਬਾਰਾਂ ਦਾ ਡਰਾਇੰਗ ਰੂਮ ਆ, ਦੋ ਵਿੰਡੋਆਂ ਲਾਈਆਂ ਨਾ ਜੀ ਮੂਹਰੇ ਆਪਾਂ।
ਹਾਂ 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 ਜੀ ਹਾਂ।
ਠੀਕ ਹੈ, ਠੀਕ ਹੈ ਜੀ। ਬਾਈ ਇਹ ਸਾਰੀਆਂ ਜਿਹੜੀਆਂ ਤੁਸੀਂ ਚੁਗਾਠਾਂ ਪਾਈਆਂ, ਇਹ ਸਾਈਡਾਂ ਵਾਲੀਆਂ ਦਸ ਇੰਚੀ ਨੇ, ਨੌ ਇੰਚੀ?
ਇਹ ਦਸ ਇੰਚੀ ਨੇ ਸਾਰੀਆਂ, ਬਾਹਰਲਾ ਮਾਲ ਸਾਰਾ ਦਸ ਇੰਚੀ।
ਅੱਛਾ, ਬਾਹਰਲਾ ਮਾਲ। ਇਹਦੇ ਇਹਦੇ 'ਚ ਬਈ ਕੋਈ ਕਾਰਨ ਹੁੰਦਾ ਇਹਦਾ?
ਹਾਂ, ਕਾਰਨ ਨਾ ਬਈ ਸਖਤਾਈ ਹੈ ਵਧੀਆ ਪਹਿਲਾਂ।
ਅੱਛਾ, ਸਖਤਾਈ ਸਖਤਾਈ ਵੱਧਦੀ ਹੈ ਨਾ ਜੀ।
ਹਾਂ, ਸਖਤਾਈ ਬਾਅਦ ਜ਼ਿਆਦੇ ਆ ਤੇ
ਹਾਂ ਵੀ ਵਿੱਚ ਮੈਂ ਹੁਣ ਆਹ ਮੇਨ ਡੋਰ ਹੀ ਹੋ, ਮੇਨ ਡੋਰ ਹੋ ਗਿਆ।
ਮੇਨ ਹੋ ਗਿਆ।
ਹਾਂ, ਠੀਕ ਹੈ ਜੀ। ਅੱਛਾ, ਦਸ ਇੰਚੀ ਸਾਰੀਆਂ ਜੀ।
ਹਾਂ ਹਾਂ।
ਠੀਕ ਹੈ, ਠੀਕ ਹੈ ਜੀ। ਵੀ ਇੱਕ ਦੋ ਵਾਰ ਨਾ ਆਪਾਂ ਪਹਿਲਾਂ ਵੀ ਦੇਖੀਆਂ, ਬਾਈ ਦੇ ਕਹਿਣ ਦਾ ਕਹਿੰਦੇ ਵੀ ਸਖਤਾਈ ਵੱਜਦੀ ਹੈ ਇਹਦੇ ਨਾਲ, ਚੀਜ਼ ਨਾਲ ਹਨਾ।
ਹੂੰ।
ਠੀਕ ਹੈ ਜੀ। ਤੇ ਇਹ ਵਾਰ ਆਪਾਂ ਓਪਨ ਛੱਡਤਾ ਹਨਾ ਜੀ।
ਹਾਂ ਹਾਂ, ਉੱਪਰ।
ਤੇ ਉੱਪਰ ਡਾਊਨ ਸੀਲਿੰਗ ਸਾਰੇ ਕਮਰਿਆਂ 'ਚ ਹੋ ਗਈ ਇਹਨਾਂ ਦੀ?
ਇਹ ਕਮਰੇ ਲੋਬੀ ਦੇ ਵਿੱਚ ਪੀਓਪੀ, ਉੱਪਰ ਵੀ ਪੀਓਪੀ ਹੈਗੀ।
ਲੋਬੀ ਦੇ ਵਿੱਚ ਪੀਓਪੀ ਹੈ ਨਾ ਜੀ? ਠੀਕ ਹੈ ਜੀ, ਠੀਕ ਹੈ।
ਹਾਂ ਹਾਂ ਹਾਂ, ਮੇਨ ਕਮਰੇ ਜਿਹੜੇ ਆਪਣੇ ਉਹਦੇ ਵਿੱਚ ਹੀ।
ਇੱਕ ਦੋ ਕਮਰਿਆਂ 'ਚ ਆਪਾਂ ਬਣਾ ਡਾਊਨ ਸੀਲਿੰਗ। ਠੀਕ ਹੈ ਜੀ। ਤੇ ਇੱਧਰ ਬਾਈ ਸਾਹਮਣੇ ਪੋਰਚ ਦੇ ਕਿਚਨ ਰਹਿ ਜਾਂਦਾ ਹਨਾ?
ਇਹ ਹਾਂ, ਰਸੋਈ ਆ ਜੀ।
ਇਹਦਾ ਕੀ ਸਾਈਜ਼ ਆ ਬਾਈ ਆਪਣੇ ਕਿਚਨ ਦਾ?
ਇਹ ਬਾਰਾਂ ਦਸ ਹੈ ਜੀ।
ਬਾਰਾਂ ਦਸ।
ਹਾਂ,
ਠੀਕ ਹੈ ਜੀ, ਠੀਕ ਹੈ। ਤੇ ਸੱਤ ਕਿੰਨੀ ਰੱਖੀ ਹੋਈ ਹੈ ਬਾਈ ਆਪਾਂ?
ਸੱਤ ਆਪਾਂ ਸਾਢੇ ਗਿਆਰਾਂ ਤੇ ਜੀ।
ਸਾਢੇ ਗਿਆਰਾਂ ਤੇ।
ਹਾਂ,
ਠੀਕ ਹੈ, ਠੀਕ ਹੈ ਜੀ। ਸੋ ਦੋਸਤੋ ਇਹ ਪੋਰਚ ਆ ਜਾਂਦਾ ਆਪਣਾ, ਸੌਰੀ ਕਿਚਨ ਆ ਜਾਂਦਾ, ਜੋ ਕਿ ਪੋਰਚ ਦੇ ਸਾਹਮਣੇ ਇੱਕ ਵਿੰਡੋ ਰੱਖੀ ਹੋਈ ਹੈ ਕਿਚਨ ਦੇ ਵਿੱਚੋਂ ਪੋਰਚ ਦੇ ਵਿੱਚ, ਜੋ ਕਿ ਸਾਹਮਣੇ ਵੀ ਆਪਾਂ ਨੂੰ ਵਿਊ ਦੀਂਦਾ ਹੈਗਾ ਸੜਕ ਦਾ, ਤੇ ਸਾਹਮਣੇ ਕੋਈ ਆਉਂਦਾ ਜਾਂਦਾ ਆਪਾਂ ਨੂੰ ਦਿਖਦਾ ਰਹਿੰਦਾ ਰਸੋਈ ਦੇ ਵਿੱਚ ਲੇਡੀਜ਼ ਕੰਮ ਕਰਦੇ ਆ ਜਦੋਂ। ਸੋ ਬਹੁਤ ਵਧੀਆ ਪਲਾਨ ਬਣਿਆ ਹੋਇਆ ਇਸ ਕੋਠੀ ਦਾ ਦੋਸਤੋ। ਇੱਕ ਹੋਰ ਖਾਸ ਵੱਡੀ ਗੱਲ ਦੱਸਾਂਗੇ ਆਪਾਂ, ਜੋ ਕਿ ਆਪਣੇ ਭਰਾ ਇਹ ਦੁਚਿੱਤੀ ਚ ਹੁੰਦੇ ਨੇ, ਇਹ ਗੱਲ ਤੋਂ ਬਾਅਦ ਦੇ ਵਿੱਚ ਆਪਾਂ ਤੁਹਾਨੂੰ ਦੱਸ ਦਿਆਂਗੇ। ਸੋ ਬਾਈ ਇਹ ਕਿਚਨ ਦੇ ਬੈਕ ਸਾਈਡ ਤੇ ਇੱਕ ਬੈੱਡਰੂਮ ਆ ਜਾਂਦਾ ਹਨਾ?
ਬੈਡਰੂਮ ਆ ਗਿਆ ਜੀ।
ਇਹ ਕਿੰਨੇ ਕਿੰਨੇ ਦਾ ਜੀ?
ਇਹ ਤੇਰਾਂ ਬਾਰਾਂ ਦਾ।
ਤੇਰਾਂ ਬਾਏ ਬਾਰਾਂ ਦਾ। ਦੋਨੋਂ ਰੂਮ ਬਾਈ ਤੇਰਾਂ ਬਾਏ ਬਾਰਾਂ ਦੇ, ਦੋ ਬੈੱਡਰੂਮ ਨੀਚੇ ਬਣੇ ਹੋਏ ਆ ਨਾ ਜੀ।
ਹਾਂ, ਦੋਨੇ ਤੇਰਾਂ ਬਾਰਾਂ ਦੇ। ਦੋ ਬ- ਹਾਂ ਹਾਂ।
ਠੀਕ ਹੈ ਜੀ। ਸੋ ਦੋਸਤੋ, ਇੱਧਰ ਇੱਕ ਵਿੰਡੋ ਰੱਖੀ ਹੋਈ ਹੈ ਜੋ ਕਿ ਕਾਫੀ ਵਧੀਆ ਵੈਂਟੀਲੇਸ਼ਨ ਦਾ ਵਧੀਆ ਧਿਆਨ ਰੱਖਿਆ ਗਿਆ ਹੈ। ਬਿਲਕੁਲ ਕੋਠੀ ਦੇ ਵਿੱਚ ਹਨੇਰਾ ਨਹੀਂ ਜਾਪਦਾ ਤੇ ਚਾਨਣ ਪੈ ਰਿਹਾ ਬਿਲਕੁਲ। ਬਹੁਤ ਵਧੀਆ ਪਲਾਨ ਹੈ ਇਹ ਤੇ ਬਾਈ ਨੇ ਇਹ ਜਿਹੜੇ ਨੇ ਬਣਾਈ ਆ, ਬਹੁਤ ਵਧੀਆ ਕੰਮ ਕੀਤਾ ਬਾਈ ਠੇਕੇਦਾਰ ਨੇ। ਡਾਊਨ ਸੀਲਿੰਗ ਹੈ ਇਸ ਰੂਮ ਦੇ ਵਿੱਚ ਵੀ ਤੇ ਇਕੱਲੀ ਲੋਬੀ ਦੇ ਵਿੱਚ ਪੀਓਪੀ ਦਾ ਵਰਕ ਕੀਤਾ ਹੋਇਆ।
ਤੇ ਉੱਪਰ
ਤੋ ਇੱਧਰ ਬਾਈ ਇਹ ਵਾਸ਼ਰੂਮ ਹੈ, ਇੱਧਰ ਨਾਲ ਨਹੀਂ ਅਟੈਚ ਹੈ ਨਾ ਬਾਈ?
ਇਹ ਬਾਥਰੂਮ ਆ ਗਿਆ। ਨਾ, ਅਟੈਚ ਨਹੀਂ ਹੈਗਾ।
ਠੀਕ ਹੈ ਜੀ।
ਹਾਂ, ਕੱਲਾ ਵਾ।
ਕੱਲਾ ਵਾਸ਼ਰੂਮ ਬਣਾਇਆ ਹੋਇਆ, ਕਾਫੀ ਖੁੱਲਾ ਵਾਸ਼ਰੂਮ ਬਣਿਆ ਹੋਇਆ ਬਾਈ, ਥੋੜਾ ਦਿਖਾ ਦਿਓ ਉਧਰੋਂ।
ਅੱਠ ਬਾਈ ਛੇ ਦਾ ਗਾ।
ਅੱਛਾ ਜੀ, ਅੱਠ ਬਾਈ ਛੇ ਦਾ ਵਾਸ਼ਰੂਮ ਆ ਨਾ ਜੀ।
ਹਾਂ
ਠੀਕ ਹੈ ਜੀ। ਤੇ ਇਹ ਕਾਮਨ ਰੱਖ ਲਿਆ ਆਪਾਂ ਹਨਾ ਜੀ, ਸਾਰੇ ਪਰਿਵਾਰ ਮਤਲਬ ਯੂਜ਼ ਕਰ ਸਕਦਾ।
ਹਾਂ ਹਾਂ, ਸਾਰੇ। ਹੂੰ।
ਸੋ ਬਾਈ ਇੱਧਰ ਸਟੋਰ ਆ ਜਾਂਦਾ, ਦਿਖਾ ਦਿਓ ਇੱਧਰ ਮਾੜਾ ਜਿਹਾ।
ਇਹ ਸਟੋਰ ਆ ਗਾ।
ਨੀਚੇ ਵਿੱਚ ਅੰਦਰ ਥੋੜੀ ਟਾਇਲ ਲੱਗ ਰਹੀ ਆ, ਬੱਠਲ ਕੋਲੋਂ ਦਿਖਾ ਦਿਓ ਇੱਥੋਂ। ਤੇ ਸੈਲਫ ਵਗੈਰਾ ਪਾਈ ਹੋਈ ਹੈ ਦੋਸਤੋ, ਕਾਫੀ ਸਮਾਨ ਟਿਕ ਸਕਦਾ। ਤੇ ਇਹ ਕਿੰਨੇ ਬਾਈ ਕਿੰਨੇ ਦਾ ਬਾਈ?
ਇਹ ਬਾਰਾਂ ਦਸ ਜੀ।
ਬਾਰਾਂ ਦਸ ਦਾ, ਬਾਰਾਂ ਦਸ ਦਾ ਸਟੋਰ ਬਣਿਆ ਹੋਇਆ, ਜੋ ਕਿ ਸਾਹਮਣੇ ਇੱਕ ਛੋਟੀ ਜਿਹੀ ਮਤਲਬ ਰੋਸ਼ਨਦਾਨ ਲਗਾਇਆ ਹੋਇਆ ਚਾਨਣ ਵਾਸਤੇ, ਨਹੀਂ ਨੇਰ ਕੁੱਪ ਹੋ ਜਾਂਦਾ ਹੁੰਦਾ ਨਾ ਬਈ, ਦੀਂਦਾ ਨਹੀਂ ਹੁੰਦਾ ਫਿਰ।
ਹਾਂ ਹਾਂਜੀ ਹਾਂ
ਤੇ ਇੱਕ ਬੈੱਡਰੂਮ ਸਾਹਮਣੇ ਰਹਿ ਗਿਆ ਹਨਾ ਜੀ।
ਹਾਂਜੀ ਹਾਂ
ਇਹ ਵੀ ਦੋਸਤੋ ਇਹ ਬਾਰਾਂ ਤੇਰਾਂ ਜੀ, ਬਾਰਾਂ ਤੇਰਾਂ।
ਹਾਂ ਜੀ, ਬਾਰਾਂ ਤੇ।
ਸੋ ਡਾਊਨ ਸੀਲਿੰਗ ਦਾ ਕੰਮ ਕੀਤਾ ਹੋਇਆ, ਇਸ ਦੇ ਵਿੱਚ ਵੀ ਇੱਕ ਵੱਡੀ ਵਿੰਡੋ ਲੱਗੀ ਹੋਈ ਆ ਜੋ ਕਿ ਫੁੱਲ ਵਿੰਡੋ ਤੇ ਵੇਖ ਸਕਦੇ ਹੋ ਦੋਸਤੋ। ਤੇ ਟਾਇਲ ਦਾ ਵਰਕ ਹੋ ਰਿਹਾ ਜੋ ਕਿ ਬੱਤੀ ਚੌਂਹਠ ਦੀ ਟਾਇਲ ਲਗਾ ਰਹੇ ਨੇ ਬਾਈ, ਕਜਾਰੀਆ ਦੀ, ਬਹੁਤ ਵਧੀਆ ਬ੍ਰਾਂਡ ਹੈਗਾ। ਸੋ ਵਧੀਆ ਤਰੀਕੇ ਨਾਲ ਪ੍ਰੋਕਸੀ ਵਗੈਰਾ ਭਰਨੀ ਹੈਗੀ ਬਾਈ ਹੋਰਾਂ ਨੇ ਤੇ ਇੱਕ ਵਾਰ ਸੈਟਿੰਗ ਕਰ ਰਹੇ ਨੇ ਸਾਰੇ ਰੂਮਾਂ ਦੇ ਵਿੱਚ, ਕਲਿੱਪ ਵਗੈਰਾ ਲੱਗੇ ਹੋਏ ਨੇ। ਆਜੋ ਆਪਾਂ ਬਾਈ ਬਾਅਦ ਚ ਇਹਦੇ ਬਾਰੇ ਵੀ ਗੱਲ ਕਰਦੇ ਆਂਗੇ ਟਾਇਲ ਬਾਰੇ। ਤੇ ਇਹ ਓਪਨ ਏਰੀਆ ਦਾ ਬਾਈ, ਲੋਬੀ ਦਾ ਕਿੰਨਾ ਏਰੀਆ ਆਪਣਾ?
ਲੋਬੀ ਬਈ ਸਤਾਰਾਂ ਬਾਈ ਇੱਕੀ ਦੀ ਆ।
ਸਤਾਰਾਂ ਬਾਈ ਇੱਕੀ ਦੀ, ਕਾਫੀ ਖੁੱਲਾ ਏਰੀਆ ਹੈ ਨਾ ਜੀ।
ਹਾਂ,
ਹਾਂ। ਸੋ ਦੋਸਤੋ ਦੋ ਬੈੱਡਰੂਮ ਜੋ ਕਿ ਬਾਰਾਂ ਬਾਈ ਤੇਰਾਂ ਦੇ ਬਣੇ ਹੋਏ ਨੇਗੇ, ਇੱਕ ਡਰਾਇੰਗ ਰੂਮ ਬਣਿਆ ਹੋਇਆ, ਕਿਚਨ ਤੇ ਸਟੋਰ, ਤੇ ਇੱਕ ਵਾਸ਼ਰੂਮ ਆ ਜਿਹੜਾ ਉਹ ਕਾਮਨ ਰੱਖਿਆ ਗਿਆ। ਸੋ ਜਿਹੜੀ ਇਹ ਕੋਠੀ ਹੈਗੀ ਆਪਣੀ ਮਤਲਬ ਪੋਰਚ ਨਾਲੋਂ ਦੋ ਫੁੱਟ ਢਾਈ ਫੁੱਟ ਉੱਚੀ ਰੱਖੀ ਹੋਈ ਹੈ, ਸਟੈਪ ਰੱਖੇ ਗਏ ਆ। ਤੇ ਪਹਿਲਾਂ ਜਿਹੜੀ ਕੋਠੀ ਆਪਣੀ ਪੋਰਚ ਹੈਗਾ ਉਹ ਵੀ ਸੜਕ ਦੇ ਨਾਲੋਂ ਤਿੰਨ ਤੋਂ ਚਾਰ ਫੁੱਟ ਉੱਚੀ ਹੈਗੀ। ਸੋ ਡੂੰਘੀ ਕਾਫੀ ਨਾ ਲਿਆਂਦੀ ਗਈ ਹੈ ਤੇ ਖਰਚਾ ਕਾਫੀ ਹੋਇਆ, ਜੋ ਕਿ ਬਾਈ ਦੇ ਕਹਿਣ ਮੁਤਾਬਕ ਨਿਉ ਦੇ ਵਿੱਚ ਕਾਫੀ ਇੱਟ ਪੈ ਜਾਂਦੀ ਹੁੰਦੀ ਆ। ਸੋ ਆਜੋ ਬਾਈ ਉੱਪਰੋਂ ਦਿਖਾ ਦਿੰਦੇ ਆ ਥੋੜਾ ਆਪਾਂ। ਉੱਪਰ ਟਾਇਲ ਰੈਡੀ ਹੈ ਬਾਈ?
ਟਾਇਲ ਲੱਗੀ ਪਈ ਆ ਵਿੱਚ ਤਾਂ ਬਈ।
ਕਿ ਰਹਿੰਦੀ ਹੈ ਥੋੜੀ?
ਮੈਂ ਥੱਲੇ ਥੱਲੇ ਲੱਗੀ ਹੋਈ ਆ ਸਾਈਡਾਂ ਤੇ ਸਾਰੇ।
ਅੱਛਾ ਜੀ, ਥੱਲੇ ਉੱਪਰ ਲੱਗੀ ਪਈ ਆ, ਕੁਛ ਕੁ ਰਹਿੰਦਾ ਏਰੀਆ ਹਨਾ ਜੀ।
ਹਾਂ, ਲੱਗੀ ਹੋਈ ਆ ਸਾਰੇ। ਹਾਂ, ਕੁਛ ਕੁ ਬਾਅਦ ਟੁੱਟ ਭੱਜ ਥੋੜਾ ਜਿਹਾ ਘੱਟ ਘੱਟ।
ਠੀਕ ਹੈ, ਠੀਕ ਹੈ ਜੀ। ਹਾਂ, ਤੇ ਬਾਈ ਇਹ ਪੌੜੀ ਦੇ ਵਿੱਚ ਆਪਾਂ ਗ੍ਰੇਨਾਈਟ ਲਾਉਣਾ ਕਿ ਕੀ ਲਿਆਂਦਾ ਪਿਆ ਹੈ ਕਿ ਲਿਆ?
ਹਾਂ, ਗ੍ਰੇਨਾਈਟ ਲਾਵਾਂਗੇ ਮਿਕਸ, ਇਹ ਮਿਕਸ ਕਰਕੇ ਲਾਵਾਂਗੇ। ਹਾਂ, ਟਾਇਲ ਤੇ ਗ੍ਰੇਨਾਈਟ ਦੋਨੇ ਚੀਜ਼ਾਂ।
ਅੱਛਾ ਜੀ, ਮਿਕਸ ਕਰਕੇ ਲਾਉਣਾ ਹੈ ਤੇ ਮਤਲਬ ਉਹ ਸਾਈਡ ਵਾਲੀ ਚੀਜ਼।
ਹਾਂ, ਰਾਈਜ਼ਰ ਉਹਦਾ ਲੱਗੂਗਾ ਸਟੈਪ ਦੂਜਾ।
ਠੀਕ ਹੈ, ਠੀਕ ਹੈ ਜੀ, ਠੀਕ ਆ। ਸੋ ਦੋਸਤੋ ਇਹ ਲੋਬੀ ਦਾ ਏਰੀਆ ਆ ਗਿਆ ਉੱਪਰ। ਬਾਈ ਇਹ ਕਿੰਨਾ ਏਰੀਆ ਇੰਨਾ ਆਪਣਾ ਰੱਖਿਆ?
ਇਹ ਸਤਾਰਾਂ ਇੱਕੀ, ਅ, ਸਤਾਰਾਂ ਇੱਕੀ ਦਾ ਸੇਮ ਥੱਲੇ।
ਅੱਛਾ, ਉਹ ਬਸ ਇਕੱਲਾ ਡਿਊਪਲੈਕਸ ਨਿਕਲ ਗਿਆ ਹੈ ਨਾ ਜੀ, ਪੌੜੀ ਵਾਲੀ ਜਗ੍ਹਾ ਨਿਕਲ ਗਈ।
ਹਾਂ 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 ਹਾਂ
ਸੋ ਬਾਈ ਇਹ ਬੈੱਡਰੂਮ ਦਿਖਾ ਦਿਓ ਪਹਿਲਾਂ। ਆਜੋ, ਤੁਸੀਂ ਦੇਖ ਸਕਦੇ ਹੋ ਬਾਰਾਂ ਬਾਈ ਤੇਰਾਂ ਹੈ ਨਾ ਜੀ, ਸੇਮ ਸਾਈਜ਼ ਨੀਚੇ ਵਾਲੇ ਬੈੱਡਰੂਮ ਦੇ ਉੱਪਰ ਬਣਿਆ ਹੋਇਆ ਬਾਰਾਂ ਬਾਈ ਤੇਰਾਂ।
ਹਾਂ, ਬਾਰਾਂ ਤੇਰਾਂ।
ਤੇ ਬਾਈ ਇਹ ਜਿਹੜੇ ਪਾਵੇ ਨੇ ਇਹ ਕਿੱਥੋਂ ਲਿਆਂਦੇ ਆ ਤੁਸੀਂ?
ਇਹ ਆਪਾਂ ਇੱਥੇ ਹੀ ਬਣਦੇ ਨੇ ਸਾਡੇ ਬਰੇ ਸਾਹਿਬ ਦੇ ਵਿੱਚ।
ਅੱਛਾ, ਹਾਂਜੀ ਹਾਂਜੀ, ਉਹ ਸੇਬੀ ਮੁੰਡਾ ਬਣਾਉਂਦਾ ਜੀ।
ਸੈਮੀ ਵਾਲਾ, ਹਾਂ, ਉਹਨਾਂ ਦੇ ਬਣਾ।
ਅੱਛਾ ਅੱਛਾ ਜੀ, ਬਰੇ ਬਣਦੇ ਆ ਇਹ। ਹਾਂ, ਉਹਨਾਂ ਤੋਂ ਲਿਆਂਦੇ ਆ ਤੁਸੀਂ ਹਨਾ ਜੀ। ਕਾਫੀ ਹੈਵੀ ਲੁੱਕ ਦਿੰਦੇ ਆ ਹਨਾ ਬਾਈ ਕੋਠੀ ਨੂੰ ਇਹ।
ਹਾਂ ਜੀ ਹਾਂ ਬਈ।
ਉੱਪਰ ਕਿੰਨੇ ਬੈੱਡਰੂਮ ਨੇ ਜੀ? ਇੱਕ।
ਇੱਕ ਬੈਡਰੂਮ ਆ ਉੱਪਰ, ਇੱਕ ਬਾਥਰੂਮ ਆ।
ਠੀਕ ਹੈ ਜੀ। ਤੇ ਇੱਧਰ ਆ ਵਾਸ਼ਰੂਮ ਆ ਜੀ ਹਨਾ ਜੀ।
ਹਾਂ,
ਵਾਸ਼ਰੂਮ ਇਹ ਵੀ ਲੋਬੀ ਦੇ ਨਾਲ ਅਟੈਚ ਕੀਤਾ ਗਿਆ। ਵਾਸ਼ਰੂਮ ਕਾਫੀ ਖੁੱਲਾ ਬਣਿਆ ਹੋਇਆ ਹੈਗਾ।
ਸੋ ਇਹਦੇ ਵਿੱਚ ਟਾਇਲ ਵਗੈਰਾ ਦਾ ਕੰਮ ਰਹਿੰਦਾ ਹੈ ਨਾ ਜੀ ਵਾਸ਼ਰੂਮਾਂ ਦੇ ਵਿੱਚ, ਨੀਚੇ ਵੀ ਉੱਪਰ ਵੀ।
ਰਹਿੰਦਾ ਹੈ ਇਹਦੇ ਵਿੱਚ ਰਹਿੰਦਾ। ਹਾਂ ਹਾਂ ਰਹਿੰਦਾ।
ਹੂੰ ਤੇ ਇੱਧਰ ਇੱਕ ਡੋਰ, ਦੋ ਡੋਰ ਰੱਖੇ ਗਏ ਇਸ ਦੇ ਵਿੱਚ, ਇੱਕ ਬੈਕ ਸਾਈਡ ਤੇ ਤੇ ਇੱਕ ਇੱਧਰ ਸਾਈਡ ਤੇ, ਜੋ ਕਿ ਬਰਾਂਡੇ ਦੇ ਵਿੱਚ ਆ ਜਾਂਦਾ।
ਹਾਂ,
ਇਹ ਬਰਾਂਡਾ ਬਣਾਇਆ ਹੋਇਆ ਦੋਸਤੋ, ਜੋ ਕਿ ਗਲਾਈ ਦੇ ਵਿੱਚ ਇਹਨੂੰ ਬਾਹਰ ਬਣਾਏ ਹੋਏ ਨੇਗੇ। ਬਹੁਤ ਵਧੀਆ ਲੁੱਕ ਦਿੱਤੀ ਹੋਈ ਹੈਗੀ। ਸੋ ਬਾਈ ਇਹ ਟਾਇਲ ਇਹ ਕਿੱਥੋਂ ਲਿਆਂਦੀ? ਇਹ ਵੀ ਉਹਨਾਂ ਤੋਂ ਹੀ ਜਿਹੜਾ ਤੋਂ ਸੇਮ?
ਇਹ ਅਸੀਂ ਇੱਧਰੋਂ ਲੈਤੀ ਜੀ ਮੰਡੀ ਬੁਢਲਾਡੇ ਤੋਂ।
ਅੱਛਾ, ਇਹ ਬੁਢਲਾਡੇ ਤੋਂ ਲਈ ਆ, ਉਹ ਮਾਨਸਾ ਤੋਂ ਹੀ।
ਹਾਂ, ਬੁਢਲਾਡੇ ਤੋਂ, ਹਾਂ, ਮਾਨਸਾ ਤੋਂ ਜੀ।
ਠੀਕ ਹੈ, ਠੀਕ ਹੈ ਜੀ। ਤੇ ਇਹਦਾ ਕੀ ਰੇਟ ਆ ਬਈ? ਉਹਦੇ ਨਾਲੋਂ ਹੈਵੀ ਆ, ਮਹਿੰਗੀ ਹੈ, ਮਤਲਬ ਐਕਸਪੈਂਸਿਵ ਹੈ ਜਾਂ ਸਸਤੀ ਹੈ?
ਇਹ ਥੋੜ੍ਹੀ ਠੀਕ ਹੈ ਜੀ, ਇਹਦਾ ਰੇਟ ਘੱਟ ਹੈਗਾ, ਉਹਦਾ ਜ਼ਿਆਦਾ।
ਅੱਛਾ ਜੀ।
ਹਾਂ, ਉਹ ਪੈਂਹਠ ਰੁਪਏ ਦੇ ਕਰੀਬ।
ਅੱਛਾ, ਉਹ ਕੀ ਰੇਟ ਚ ਆਈ ਆ ਬਈ ਟਾਇਲ ਆਪਣੀ? ਪੈਂਹਠ ਰੁਪਏ ਦੇ ਕਰੀਬ ਆਈ ਹੈ।
ਪੈਂਹਠ,
ਠੀਕ ਹੈ ਜੀ, ਬੱਤੀ ਚੌਂਹਠ ਦਾ ਟਾਇਲ ਦਾ ਸਾਈਜ਼।
ਹਾਂ, ਬੱਤੀ ਜਾਉਣ ਦਾ ਮਾਰ।
ਠੀਕ ਹੈ, ਠੀਕ ਹੈ ਜੀ। ਉਹਦੇ ਵਿੱਚ ਮੋਹਰ ਵਗੈਰਾ ਹੁੰਦੀ ਹੈ ਬਈ? ਹੈਗੀ ਹੈ ਉਹਦੇ ਵਿੱਚ ਟਾਇਲ ਦੇ ਵਿੱਚ?
ਉਹ ਤਾਂ ਹਾਂ ਲਿਖਿਆ ਹੋਇਆ ਉੱਪਰ ਡਾਇਲ ਦੇ ਉੱਪਰ ਮਾਰਕਿੰਗ, ਹਾਂ ਹੈਗੀ ਕਜਾਰੀ ਲਿਖਿਆ।
ਅੱਛਾ, ਇੱਕ ਹਜ਼ਾਰ ਹੀ ਆ। ਠੀਕ ਹੈ, ਠੀਕ ਠੀਕ ਹੈ ਜੀ, ਠੀਕ ਆ। ਸੋ ਦੋਸਤੋ ਇਹ ਕਲਰ ਵਗੈਰਾ ਤੁਸੀਂ ਦੇਖ ਸਕਦੇ ਹੋ, ਵਧੀਆ ਕਲਰ ਜੋ ਕਿ ਬਲੈਕ ਐਂਡ ਵਾਈਟ ਦਾ ਮਤਲਬ ਕੰਬੀਨੇਸ਼ਨ ਕੀਤਾ ਹੋਇਆ, ਬਹੁਤ ਵਧੀਆ ਟਾਇਲ ਲੱਗੀ ਹੋਈ ਹੈਗੀ। ਸੋ ਬਾਈ ਇਹ ਲੁੱਕ ਦਿਖਾ ਦਿਓ, ਉੱਪਰ ਸਿੰਗਲ ਵਗੈਰਾ ਲੱਗੇ ਹੋਏ ਨੇਗੇ, ਬਾਈ ਉਹਨਾਂ ਨੇ ਲਗਵਾਏ ਨੇਗੇ। ਤੇ ਬਾਈ ਇੱਥੇ ਸਿੰਗਲ ਕਾਸ ਤੇ ਲਗਵਾਏ ਨੇ, ਵੈਸੇ ਪਲੇਨ ਹੀ ਸੀ ਉੱਪਰੋਂ ਜਾਂ ਤੁਸੀਂ ਉਹ ਆਰ ਸੀ ਸੀ ਬਣਾਇਆ ਸੀ?
ਇਹ ਹਾਂ ਪਲੇਨ ਹੀ ਬਣਾਏ ਨਾ, ਆਰ ਸੀ ਸੀ ਦੇ ਵਿੱਚ ਨਹੀਂ, ਇਹਦਾ ਚੈਨਲਾਂ ਦੇ ਉੱਪਰ ਕਰਵਾਇਆ।
ਅੱਛਾ ਅੱਛਾ, ਚੈਨਲਾਂ ਦੇ ਉੱਪਰ ਹੀ ਕੱਸਿਆ ਜੀ।
ਹਾਂ ਚੈਨਲ।
ਠੀਕ ਹੈ, ਠੀਕ ਹੈ ਜੀ।
ਉਹਦਾ ਫਿਰ ਖਰਚਾ ਡਬਲ ਉਹਦਾ ਚੀਜ਼ ਦਾ ਡਬਲ।
ਹਾਂ, ਉਹ ਡਬਲ ਹੋ ਜਾਂਦਾ ਨਾ ਜੀ ਉਹਦੇ ਉੱਤੇ। ਫਿਰ ਜੇਕਰ ਮਿੱਟੀ ਦੀ ਪਲੇਟ ਲਾਉਣੀ ਹੋਵੇ ਉਹਦੇ ਵਾਸਤੇ ਹੁੰਦਾ ਜੀ ਉਹ?
ਹਾਂ ਹਾਂ ਹਾਂ, ਉਹਦੇ ਵਾਸਤੇ ਹੁੰਦਾ ਹੈ।
ਠੀਕ ਹੈ, ਠੀਕ ਹੈ। ਉਹਦੇ ਵਾਸਤੇ ਫਿਰ ਬਾਈ ਤੁਸੀਂ ਲੈਂਟਰ ਦੇ ਵਿੱਚ ਹੀ ਸਰੀਆ ਛੱਡ ਲੈਂਦੇ ਹੁੰਦੇ ਹੋ?
ਹਾਂ, ਉਹਦੇ ਵਿੱਚ ਬਸ ਕੱਢਦੇ ਸਰੀਏ।
ਉਹ ਮੋੜ ਕੇ ਬਸ ਉਹ ਫਿਰ ਫਰਲਾ ਲਾ ਕੇ।
ਹਾਂ, ਮੋੜ ਮੋੜ, ਹਾਂ ਉਹਦੇ ਨਾਲ, ਹਾਂ ਉਹਦੇ ਨਾਲ ਲੱਗੇ।
ਠੀਕ ਹੈ। ਉਹ ਬਾਅਦ ਚ ਸੱਤ ਤੋਂ ਬਾਅਦ ਚ ਹੀ ਬਣਦਾ ਹੋਊਗਾ।
ਹਾਂ, ਬਾਅਦ ਚ ਬਣ ਜਾਂਦਾ।
ਡਬਲ ਪੋਰਸ਼ਨ ਕੋਠੀ ਹੈ ਇਹ, ਸਤਾਰਾਂ ਸੌ ਸਕੇਅਰ ਫੁੱਟ ਨੀਚੇ ਬਣਿਆ ਹੋਇਆ ਤੇ ਹਜ਼ਾਰ ਕੁ ਸਕੇਅਰ ਫੁੱਟ ਉੱਪਰ ਹੈਗਾ ਤੇ ਸੌ ਡੇਢ ਸੌ ਉੱਪਰ ਜੋ ਕਿ ਟੈਂਕੀ ਦਾ ਏਰੀਆ ਰਹਿ ਜਾਂਦਾ। ਟੈਂਕੀ ਦੀ ਜਗ੍ਹਾ ਹੈਗੀ ਇੱਕ ਬਸ, ਜਿਵੇਂ ਕਿ ਟੈਂਕੀ ਖਰਾਬ ਨਹੀਂ ਹੁੰਦੀ ਧੁੱਪ ਕਣੀ ਦੇ ਵਿੱਚ। ਸੋ ਦੋਸਤੋ ਉਹਦੇ ਵਾਸਤੇ ਹੈ। ਸੋ ਕਿਵੇਂ ਲੱਗਿਆ ਕੋਠੀ ਦਾ ਪਲਾਨ ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਸ਼ੇਅਰ ਕਰਨਾ। ਸਤਾਈ ਅਠਾਈ ਸੌ ਸਕੇਅਰ ਫੁੱਟ ਦੀ ਇਹ ਕੋਠੀ ਬਣੀ ਹੋਈ ਆ। ਸੋ ਬਾਈ ਇੱਕ ਵਾਰ ਬਾਈ ਜੀ ਆਪਣਾ ਨਾਮ ਦੁਬਾਰਾ ਤੋਂ ਦੱਸ ਦਿਓ।
ਮੇਰਾ ਨਾਮ ਤਰਸੇਮ ਸਿੰਘ ਜੀ।
ਤਰਸੇਮ ਸਿੰਘ। ਸੋ ਦੋਸਤੋ ਆਪਾਂ ਬਾਈ ਤਰਸੇਮ ਸਿੰਘ ਦਾ ਨੰਬਰ ਸਕਰੀਨ ਦੇ ਉੱਪਰ ਪਾਵਾਂਗੇ ਇਸ ਪੂਰੀ ਵੀਡੀਓ ਦੇ ਵਿੱਚ। ਮਾਨਸਾ ਇੱਧਰ ਬੁਢਲਾਡੇ ਦੇ ਪੱਚੀ ਤੀਹ ਕਿਲੋਮੀਟਰ ਦੇ ਨੇੜੇ ਤੇੜੇ ਜੇਕਰ ਤੁਸੀਂ ਵੀ ਇਦਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ, ਤੁਹਾਡਾ ਕੰਮ ਕੇ ਦੇਣਗੇ ਵੀਰ। ਸੋ ਠੇਕੇ ਤੇ ਬਾਈ ਕੰਮ ਕਰਦੇ ਨੇਗੇ। ਇੱਕ ਵਾਰ ਆਪਾਂ ਬਰਿਆਂ ਦੇ ਵਿੱਚ ਇਹ ਕੋਠੀ ਦੀ ਵੀਡੀਓ ਕਰ ਰਹੇ ਹਾਂਗੇ। ਸੋ ਵੀਡੀਓ ਨੂੰ ਸ਼ੇਅਰ ਕਰਨਾ। ਧੰਨਵਾਦ ਜੀ।